ਇਹ ਸਾਰਾ ਕਾਨੂੰਨ ਬਹੁਤ ਗਲਤ ਹੈਗਾ ਇਹਨਾਂ ਵਾਸਤੇ।
ਕਿਹੜਾ ਕਾਨੂੰਨ?
ਇਹ ਜਿਹੜਾ ਕਾਲਾ ਕਾਨੂੰਨ ਪਾਸ ਕੀਤਾ ਡਰਾਈਵਰਾਂ ਵਾਸਤੇ ਵੀ 10 ਲੱਖ ਰੁਪਏ ਜੁਰਮਾਨਾ।
ਨਹੀਂ, ਜੇ ਐਕਸੀਡੈਂਟ ਕਰਕੇ ਬੰਦਾ ਅਧਮਰਾ, ਉਹਨੂੰ ਹਸਪੀਟਲ ਲੈ ਜਾਣਾ ਚਾਹੀਦਾ ਜਾਂ ਮਰਿਆ ਛੱਡ ਕੇ ਚੱਲ ਜਾਣਾ ਚਾਹੀਦਾ?
ਉਹਨੂੰ ਲੈ ਕੇ ਜਾਣਾ ਚਾਹੀਦਾ ਹਸਪੀਟਲ।
ਤੇ ਇਹੀ ਤਾਂ ਕਾਨੂੰਨ ਕੀਤਾ ਕਿ ਅੱਗੇ ਐਕਸੀਡੈਂਟ ਹੁੰਦਾ, ਲੋਕੀ ਭੱਜ ਜਾਂਦੇ ਆ,
ਇਹ ਕਾਨੂੰਨ ਕਿਤੇ ਜਿਹੜਾ ਡਰਾਈਵਰ ਗੱਡੀ ਭਜਾਏਗਾ, ਜਿਹੜਾ ਡਰਾਈਵਰ ਗੱਡੀ ਭਜਾਏਗਾ ਉਹਦੇ ਵਾਸਤੇ ਕੀਤਾ ਉਹਨੇ। ਤੇ ਡਰਾਈਵਰ ਤੁਸੀਂ ਗੱਡੀ ਚਲਾ ਰਹੇ ਆਲਰੇਡੀ, ਤੁਸੀਂ ਆਲਰੇਡੀ ਗੱਡੀ ਚਲਾ, ਤੁਸੀਂ ਕੀ ਕਰੋਗੇ?
ਡਰਾਈਵਰ ਭੱਜ ਜਾਂਦਾ ਨਾ
ਜੇ ਪਬਲਿਕ ਨੂੰ ਡਰਾਈਵਰ ਕਾਬੂ ਹੈ ਇਕੱਲਾ, ਪਬਲਿਕ ਦੇ ਹੱਥ, ਪਬਲਿਕ ਨੂੰ ਮਾਰ ਦੇਗੀ ਡਰਾਈਵਰ ਨੂੰ, ਡਰਾਈਵਰ ਕੀ ਕਰੇਗਾ?
ਮੌਕੇ ਤੇ, ਡਰਾਈਵਰ ਭੱਜ। ਜਦੋਂ ਕੋਈ ਵੀ ਡਰਾਈਵਰ ਹੈਲਪ ਕਰੇਗਾ ਨਾ, ਉਦੋਂ ਪਬਲਿਕ ਮਾਰਦੀ, ਪਬਲਿਕ ਇੰਨੀ ਪਾਗਲ ਨਹੀਂ ਹੁੰਦੀ।
ਡਰਾਈਵਰ ਕੀ ਕਰੇਗਾ ਦੱਸੋ ਮੈਨੂੰ? ਹੈਲਪ ਨਹੀਂ, ਹੈਲਪ ਕਰਨੀ ਕਿਸੇ ਨੇ, ਹੈਲਪ ਕਰਨੀ ਨਹੀਂ ਕਿਸੇ ਨੇ।
ਕਾਰਨ ਹੀ ਇਹੀ ਹੈ ਕਾਨੂੰਨ ਬਣਾਉਣ ਦਾ ਕਿ ਹੈਲਪ ਨਹੀਂ ਕੀਤੀ ਜਾਂਦੀ, ਡਰਾਈਵਰ ਦੀ ਹੈਲਪ ਨਹੀਂ।
ਜਿਹੜਾ ਕੋਈ ਚੁੱਕ ਕੇ ਲੈ ਜੇ ਚੁੱਕਾ ਪਰਚਾ ਤੋਂ ਹੋ ਜਾਂਦਾ, ਉਲਟ ਪਰਚਾ ਤੋਂ ਹੋ ਜਾਂਦਾ, ਜਾਂ ਚੁੱਕ ਕੇ ਖੜਦਾ ਉਹਨੂੰ ਪੁੱਛਿਆ ਜਾਂਦਾ।
ਕਾਨੂੰਨ ਨਿਆ ਬਣਾਇਆ ਗਿਆ ਨਾ, ਕਾਨੂੰਨ ਦੀ ਜਾਗਰੂਕਤਾ ਜ਼ਰੂਰੀ ਹੈ, ਕਾਨੂੰਨ ਦੀ ਜਾਗਰੂਕਤਾ ਜ਼ਰੂਰੀ ਹੈ।
ਜਾਗਰੂਕਤਾ ਜ਼ਰੂਰ ਨਹੀਂ ਹੈਗਾ, ਸਰਕਾਰ ਗਲਤ ਹੈਗੀ ਆ, ਸਰਕਾਰ ਗਲਤ ਹੈ। ਜੇ ਮਾੜੇ ਬੰਦੇ ਕਾਨੂੰਨ ਥੋਪਦੀ ਪਈ ਹੈ, ਤਗੜੇ ਬੰਦੇ ਕਿੱਥੋਂ
ਸਰ, ਤੁਹਾਡੇ ਮੁਤਾਬਿਕ ਅੱਜ ਤੱਕ ਜਿਵੇਂ ਹੁੰਦਾ ਸੀ, ਐਕਸੀਡੈਂਟ ਹੁੰਦਾ ਸੀ, ਐਕਸੀਡੈਂਟ ਦੇ ਬਾਅਦ ਬੰਦਾ ਅਧਮਰਾ ਰਸਤੇ ਛੱਡ ਕੇ ਦੌੜ ਜਾਂਦੇ ਸੀ, ਉਹ ਸਹੀ ਹੈ?
ਦੌੜ ਨਹੀਂ ਜਾਂਦੇ ਸੀ, ਉਹਨੂੰ ਚੁੱਕਦੇ ਸੀ, ਆਇਆ ਨਹੀਂ ਚੁੱਕਦੇ
ਨਹੀਂ ਚੁੱਕਦੇ ਹੀ, ਨਹੀਂ ਚੁੱਕਦੇ, ਦੌੜ ਜਾਂਦੇ, ਇਸੇ ਕਰਕੇ ਕਾਨੂੰਨ ਬਣਾਉਣਾ ਪਿਆ।
ਡਰਾਈਵਰ ਦਾ ਜੀ ਨਹੀਂ ਕਰਦਾ ਕੋਈ ਕੁੱਤਾ ਵੀ ਮਾਰੇ, ਡਰਾਈਵਰ ਦਾ ਜੀ ਨਹੀਂ ਕਰਦਾ ਕੁੱਤਾ ਥੱਲੇ ਆ ਜਾਏ ਕੋਈ, ਡਰਾਈਵਰ ਦਾ ਕੋਈ ਜੀ ਨਹੀਂ ਕਰਦਾ ਕੁੱਤਾ ਮਾਰੇ ਕੋਈ।
ਐਕਸੀਡੈਂਟ ਜਾਣਬੁੱਝ ਕੇ ਨਹੀਂ ਹੁੰਦਾ, ਗਲਤੀ ਨਾਲ ਹੋ ਜਾਂਦਾ ਐਕਸੀਡੈਂਟ, ਗਲਤੀ ਨਾਲ ਹੋ ਜਾ, ਗਲਤੀ ਨਾਲ, ਪਰ ਬਚਾਅ ਕਰਨਾ ਜ਼ਿੰਮੇਵਾਰੀ ਹੈ ਕਿ ਨਹੀਂ?
ਗਲਤੀ ਨਾਲ ਹੁੰਦਾ ਡਰਾਈਵਰ ਬਸ, ਕਿਹਦੀ ਗਲਤੀ? ਜੇ ਤੁਸੀਂ ਮੇਰੇ ਐਕਟਿਵਾ ਚਲਾਇਆ, ਕੋਈ ਉੱਧਰੋਂ ਆ ਕੇ ਮਾਰ ਦੇ, ਕਿਹਦੀ ਗਲਤੀ ਆ? ਕਿਹਦੀ ਗਲਤੀ?
ਬਚਾਅ ਕਰਨਾ ਜ਼ਿੰਮੇਵਾਰੀ ਹੈ ਕਿ ਨਹੀਂ?
ਕਿਸੇ ਦਾ ਟਾਇਰ ਪਾੜੇ, ਕਿਹਦੀ ਗਲਤੀ ਹੈ?
ਬਚਾਅ ਕਰਨਾ ਜ਼ਿੰਮੇਵਾਰੀ ਹੈ ਕਿ ਨਹੀਂ?
ਬੱਚਾ ਕਿਸੇ ਮੈਂ ਤੈਨੂੰ ਕਹਿੰਦਾ ਬਚਾ ਹਰ ਕੋਈ ਕਰਦਾ, ਹਰ ਕੋਈ ਬਚਾਅ ਕਰਦਾ ਵਾ, ਬਚਾਅ ਹਰ ਕੋਈ ਕਰਦਾ ਵਾ, ਪਰ ਕਿਸੇ ਦਾ ਕੋਈ ਟਾਇਰ ਪਾੜ ਦੇ ਗੱਡੀ ਦੂਸਰੇ ਬੰਦੇ ਕੀ ਕਰੇਗਾ?
ਬਚਾਅ ਕਰਨਾ ਜ਼ਿੰਮੇਵਾਰੀ ਹੈ ਕਿ ਨਹੀਂ? ਹਾਂ, ਗਲਤੀ ਨਾਲ ਹੋ ਜਾਂਦਾ,
ਕਿਹੜਾ ਕਸੂਰ ਹੈਗਾ?
ਗਲਤੀ ਨਾਲ ਹੋ ਜਾਂਦਾ ਨਾ, ਪਰ ਉਸ ਚੀਜ਼ ਦਾ ਬਚਾਅ ਕਰਨਾ ਜ਼ਰੂਰੀ।
ਕਿਸੇ ਦਾ ਅਗਲਾ ਟਾਇਰ ਕੋਈ ਪਾੜ ਜਾਏਗਾ ਤਾਂ
ਸਭ ਤੋਂ ਪਹਿਲਾਂ ਮੈਨੂੰ ਦੱਸੋ, ਭੱਜਣਾ ਜ਼ਰੂਰੀ ਕਿ ਜਾਨ ਬਚਾਣੀ?
ਜਾਨ ਬਚਾਉਣੀ ਜ਼ਰੂਰੀ ਹੈ, ਸਮਝ ਤੁਹਾਡੀ ਮੈਂ ਗੱਲ ਨਾਲ, ਪਰ ਪੁਲਿਸ ਵਾਲਿਆਂ ਨੂੰ ਛੇਤੀ ਕਾਨੂੰਨ ਪੁੱਛ ਲੈਂਦੇ, ਕਿੱਥੋਂ ਫੜ ਕੇ ਲਿਆਂਦਾ ਜੀ, ਕੀ ਕੀਤਾ ਕੀ ਨਹੀਂ ਕੀਤਾ, ਕੌਣ ਜਵਾਬ ਦੇਊਗਾ?
ਤੁਸੀਂ ਕਦੇ ਬਚਾਈ ਜਾਨ ਇਸ ਤਰ੍ਹਾਂ? ਤੁਹਾਡੇ ਨਾਲ ਕਦੇ ਤੁਸੀਂ ਕਿਸੇ ਦੀ ਜਾਨ ਬਚਾਈ ਰਸਤੇ 'ਚ?
ਮੇਰਾ ਕਦੀ ਐਕਸੀਡੈਂਟ ਨਹੀਂ ਹੋਇਆ, ਮੇਰਾ ਕਦੀ ਐਕਸੀਡੈਂਟ ਨਹੀਂ ਹੋਇਆ, ਰੱਬ ਦਾ ਬਹੁਤ ਸ਼ੁਕਰ ਹੈ ਰੱਬ ਦਾ।
ਤੁਸੀਂ ਰਸਤੇ 'ਚ ਮੈਂ ਬਚਾਈ, ਮੈਂ ਬੰਦਾ ਲੈ ਕੇ ਗਿਆ ਹਸਪੀਟਲ, ਮੈਨੂੰ ਨਹੀਂ ਪੁੱਛਿਆ ਕਿਸੇ ਨੇ, ਮੈਨੂੰ ਨਹੀਂ ਪੁੱਛਿਆ।
ਮੇਰਾ ਤੁਹਾਨੂੰ ਕਿਸੇ ਪੁੱਛਣਾ ਕਿੰਨੇ ਚਿਰ ਦੀ ਗੱਲ ਕਰਦੇ ਤੁਸੀਂ? ਕਿੰਨੇ ਚਿਰ ਦੀ ਗੱਲ?
ਮੈਂ ਸਾਲ ਪੁਰਾਣੀ ਗੱਲ ਕਰਦਾ ਪਿਆ, ਮੈਨੂੰ ਨਹੀਂ ਪੁੱਛਿਆ ਕਿਸੇ ਨੇ।
ਉਹ ਤੋਂ ਪਹਿਲਾਂ ਉਹਦੇ ਪਿੱਛੇ ਕਾਨੂੰਨ ਪੜੋ ਨਾ ਬੜਾ, ਪਹਿਲੇ ਸ਼ਰਾਬ ਪੀਤੀ ਕਿਸੇ ਨੂੰ ਕਿੱਥੋਂ ਲੈਂਦਾ, ਕੀ ਨਹੀਂ ਕੀਤਾ, ਕੀ ਕੀਤਾ ਕੀ ਨਹੀਂ ਕੀਤਾ।
ਭਾਜੀ ਸਾਲ ਪੁਰਾਣੀ, ਅਸੀਂ ਸਾਲ ਬਾਅਦ ਦੀ ਗੱਲ ਕਰਦੇ ਪਏ। ਪਤਾ ਕੀ ਜਗ੍ਹਾ ਕਿਤਾਬਾਂ ਦੀ, ਅਸੀਂ ਰਿਐਲਿਟੀ ਜ਼ਿੰਦਗੀ ਦੇ ਵਿੱਚ ਜੀਏ, ਰਿਐਲਿਟੀ ਦੀ ਗੱਲ ਕਰੀਏ, ਨਾ ਕਿ ਸੁਣੀ ਸੁਣਾਈਆਂ ਗੱਲਾਂ ਦੇ ਉੱਤੇ।
ਰਿਆਲ ਸੁਣੀ ਸੁਣਾਈ ਗੱਲਾਂ ਨਹੀਂ ਕਰਦੇ, ਮੈਂ ਖੁਦ ਡਰਾਈਵਰ ਹਾਂ, ਮੈਂ ਆਲਰੇਡੀ ਡਰਾਈਵਰ ਹਾਂ, ਮੈਂ ਡਰਾਈਵਰ ਹਾਂ, ਮੈਨੂੰ ਜ਼ਿਆਦਾ ਪਤਾ ਵਾ।
ਸੁਣੀ ਸੁਣਾਈ ਗੱਲਾਂ ਤੇ ਤੁਸੀਂ ਡਰਾਈਵਰ ਹੋ ਨਾ, ਤੁਹਾਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ, ਤੁਹਾਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ।
ਮੈਂ ਤਾਂ ਮੈਂ ਕਾਨੂੰਨ ਦੇ ਹਿਸਾਬ ਨਾਲ ਗੱਲ ਕਰਨਾ, ਮੈਂ ਡਰਾਈਵਰ ਆਲਰੇਡੀ।
ਪਰ ਇਹ ਮੈਂ ਕਹਿੰਦਾ ਗਲਤ ਹੈ, ਸਰੇਆਮ ਗਲਤ ਹੈ, ਕਿਉਂਕਿ ਆਮ ਜਨਤਾ ਖਰਾਬ ਹੋ ਰਹੀ ਹੈ, ਆਮ ਜਨਤਾ।
ਗਲਤ ਹੈਗਾ ਜੀ, ਬਹੁਤ ਗਲਤ ਹੈ। ਜਿਹੜੀ ਮੇਰੀ ਸੁਣ, ਮੈਂ ਤੁਹਾਨੂੰ ਬਾਰ ਬਾਰ ਕਹਿ ਰਿਹਾ, ਜੇ ਕਿਸੇ ਦਾ ਅਗਲਾ ਟਾਇਰ ਪਾੜ ਜੇ, ਦੂਸਰੀ ਗੱਡੀ ਜਾ ਕੇ ਵੱਜੇ, ਕਿਹੜਾ ਕਸੂਰ ਹੈ? ਕਿਹੜਾ ਕਸੂਰ ਹੈ ਮੈਨੂੰ ਦੱਸੋ, ਕਿਹੜਾ ਕਸੂਰ ਹੈ?
ਮੈਂ ਕੀ ਕਿਹਾ? ਐਕਸੀਡੈਂਟ ਗਲਤੀ ਨਾਲ ਹੁੰਦਾ, ਕਸੂਰ ਕਿਸੇ ਦਾ ਨਹੀਂ ਹੈਗਾ, ਪਰ ਜੇ ਉੱਥੇ ਤੁਹਾਡੇ ਟਾਇਰ ਜੇ ਕਿਸੇ ਦੀ ਜਾਨ, ਤੁਹਾਡਾ ਟਾਇਰ ਪਾੜ ਗਿਆ ਤੇ ਇਹ ਗੱਡੀ 'ਚ ਵੱਜਾ, ਬੰਦਾ ਜ਼ਖਮੀ ਹੋ ਗਿਆ, ਤੁਸੀਂ ਉਹਦੀ ਹੈਲਪ ਕਰੋਗੇ ਕਿ ਨਹੀਂ?
ਕਸੂਰ ਕਿਹੜਾ ਉੱਥੇ ਆ ਗਿਆ? ਬਸ ਮੈਂ ਤੁਹਾਨੂੰ ਫਿਰ ਬਾਰ ਬਾਰ ਇੱਕੋ ਸਵਾਲ ਤੇ ਆ ਰਿਹਾ, ਜੇ ਕਿਸੇ ਦਾ ਅਗਲਾ ਟਾਇਰ ਪਾੜ ਜਾਵੇ ਤੇ ਦੂਸਰੀ ਗੱਡੀ ਜਾਵੇ, ਉਹ ਆਪਣੇ ਬਚਾਊਗਾ ਕਿ ਉਹਨੂੰ ਬਚਾਊਗਾ? ਦੱਸੋ ਤੁਸੀਂ ਮੈਨੂੰ।
ਤੁਸੀਂ ਹੈਲਪ ਕਰੋਗੇ ਨਹੀਂ?
ਜਿਹੜੀ ਪਬਲਿਕ ਆਮ ਜਨਤਾ ਉਹਦੀ ਮਦਦ ਕਰੇਗੀ, ਡਰਾਈਵਰ ਨਹੀਂ ਮਦਦ ਕਰੇਗਾ,
ਤੁਸੀਂ ਹੈਲਪ ਕਰੋਗੇ ਨਹੀਂ? ਨਹੀਂ ਹੈਲਪ ਕਰੋਗੇ ਤੁਸੀਂ? ਨਹੀਂ, ਨਹੀਂ ਹੈਲਪ ਨਹੀਂ, ਤੁਸੀਂ ਨਹੀਂ ਕਰੋਗੇ ਹੈਲਪ, ਤੁਸੀਂ ਨਹੀਂ ਹੈਲਪ।
ਡਰਾਈਵਰ ਮਦਦ ਨਹੀਂ ਕਰੇਗਾ। ਜੇ ਡਰਾਈਵਰ ਤੇ ਆਪ ਜ਼ਖਮੀ ਹੋ ਗਿਆ, ਡਰਾਈਵਰ ਆਪ ਜ਼ਖਮੀ ਹੋ ਕਿੱਥੋਂ ਮਦਦ ਕਰੇਗਾ ਕਿਸੇ ਦੀ?
ਮੈਂ ਤੁਹਾਨੂੰ ਪੁੱਛਿਆ, ਤੁਸੀਂ ਹੈਲਪ ਕਰੋਗੇ ਕਿ ਨਹੀਂ?
ਡਰਾਈਵਰ ਆਪ ਜ਼ਖਮੀ ਹੋਗਾ ਕਿ ਜੋ ਕਿਸੇ ਦਾ ਮੈਂ ਟਾਇਰ ਪਾੜ ਗਿਆ, ਦੂਸਰੀ ਗੱਡੀ ਵੱਜ ਗਿਆ।
ਡਰਾਈਵਰ ਕਿੱਥੋਂ? ਤੁਸੀਂ ਗੱਲ ਬਦਲ ਰਹੇ ਹੋ, ਤੁਸੀਂ ਗੱਲ ਬਦਲ ਰਹੇ ਹੋ, ਤੁਸੀਂ ਗੱਲ।
ਗੱਲ ਨਹੀਂ ਬਦਲਿਆ ਮੈਂ, ਜੋ ਡਰਾਈਵਰ ਆਪ ਜ਼ਖਮੀ ਹੋਗਾ ਕੀ ਕਰੇਗਾ ਦੱਸੋ ਤੁਸੀਂ?
ਮੈਂ ਜ਼ਖਮੀ, ਮੈਂ ਕਿਹਾ ਜ਼ਖਮੀ ਦੀ ਮਦਦ ਤੁਸੀਂ ਕਰੋਗੇ? ਤੁਹਾਨੂੰ ਜ਼ਖਮੀ ਮਿਲਦਾ, ਡਰਾਈਵਰ ਦੀ ਮਦਦ ਕਿਉਂ ਨਹੀਂ ਕਰਦੇ?
ਡਰਾਈਵਰ ਦੀ ਕੋਈ ਮਦਦ ਕਰੇਗਾ?
ਹਰ ਜਗ੍ਹਾ
ਡਰਾਈਵਰ ਨੂੰ ਜੁੱਤੀਆਂ ਪੈਣਗੀਆਂ, ਮਦਦ ਨਹੀਂ ਕਰੇਗਾ ਉਹਦੀ ਮਦਦ, ਉਹਨੂੰ ਜੁੱਤੀਆਂ ਪੈਣਗੀਆਂ, ਪਬਲਿਕ ਇਕੱਠੀ ਉਹਨੂੰ ਜੁੱਤੀਆਂ ਮਾਰੇਗੀ, ਤੂੰ ਗੱਡੀ ਮਾਰੀ ਆ, ਉਹਨੂੰ ਜੁੱਤੀਆਂ ਮਾਰਨਗੇ ਡਰਾਈਵਰ ਨੂੰ ਵੀ ਤੇਰੀ ਗਲਤੀ ਆ।
ਹਾਲਾਤ ਦੇਖੋ, ਦੋਨੇ ਹਾਲਾਤ ਦੇਖਣੇ ਚਾਹੀਦੇ ਆ।